ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਤੁਹਾਡੇ ਲਈ ਨਿੱਕੀ ਬੂਟੀ ਦੇ ਸੂਟ ਤੇ ਨਾਲ ਪਿਓਰ ਦੇ ਦੁਪੱਟੇ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ। ਇਸ ਦੇ ਨਾਲ ਤੁਹਾਨੂੰ ਰੇਟ ਦੀ ਕੋਈ ਸਮਝ ਨਹੀਂ ਲੱਗੇਗੀ। ਰੇਟ ਵੀਡੀਓ ਵਿੱਚ ਹੀ ਦੱਸਿਆ ਜਾਂਦਾ ਹੈ। ਆਓ ਦੇਖਦੇ ਹਾਂ ਪਹਿਲਾ ਸੂਟ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਨਿੱਕੀ ਬੂਟੀ ਵਾਲਾ, ਬਲੈਕ ਦੇ ਵਿੱਚ ਯੈਲੋ ਯੈਲੋ ਫਲਾਵਰ। ਇਹ ਆਲ ਓਵਰ ਸੂਟ ਰਹੇਗਾ, ਪੰਜ ਮੀਟਰ। ਫੈਬਰਿਕ ਇਹਦਾ ਬਹੁਤ ਹੀ ਪਿਆਰਾ ਅਤੇ ਕੂਲ ਰਹੇਗਾ ਗਰਮੀਆਂ ਦੇ ਵਿੱਚ ਪਾਉਣ ਲਈ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ। ਇਹ ਸਾਰਾ ਇਦਾਂ ਆਲ ਓਵਰ ਹੀ ਰਹੇਗਾ, ਪੰਜ ਮੀਟਰ ਸੂਟ ਰਹੇਗਾ, ਨਾਲ ਰਹੇਗਾ ਜੀ ਫੁੱਲ ਪਿਓਰ ਦਾ ਦੁਪੱਟਾ। ਇਹ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਦਾ ਰਹੇਗਾ ਦੁਪੱਟਾ, ਪਿਓਰ ਪ੍ਰੋਪਰ ਪਿਓਰ ਦਾ ਦੁਪੱਟਾ ਇਸ ਤਰ੍ਹਾਂ ਦਾ ਰਹੇਗਾ। ਇਹ ਰਹੇਗਾ ਜੀ ਇਸ ਤਰ੍ਹਾਂ ਪੂਰਾ ਸੂਟ। ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਦੁਪੱਟਾ ਵੀ ਜੀ ਅਸੀਂ ਪਿਓਰ ਦਾ ਕਹਿੰਦੇ ਤਾਂ ਪੂਰਾ ਫੁੱਲ ਪਿਓਰ ਦਾ ਹੀ ਹੋਏਗਾ, ਇਹ ਕੋਈ ਸੈਮੀ ਜਾਂ ਹਾਫ ਪਿਓਰ ਨਹੀਂ ਹੋਏਗਾ, ਪੂਰਾ ਫੁੱਲ ਪਿਓਰ ਦਾ। ਇਹ ਹੈ ਜੀ ਅਗਲਾ ਕਲਰ ਗ੍ਰੀਨ। ਦਿਖਾਉਣੇ ਤੁਹਾਨੂੰ ਸੂਟ ਇਸ ਤਰ੍ਹਾਂ ਦਾ। ਆਹ ਦੇਖੋ ਜੀ, ਇਹਦੇ ਵਿੱਚ ਫਿਲਹਾਲ ਅਸੀਂ ਤੁਹਾਨੂੰ ਦੋ ਹੀ ਕਲਰ ਦਿਖਾਵਾਂਗੇ, ਬਾਕੀ ਜੋ ਵੀਡੀਓ ਹੈ ਫਿਰ ਉਹ ਲੰਬੀ ਹੋ ਜਾਂਦੀ ਜੇ ਸਾਰੇ ਦਿਖਾਈਏ ਅਸੀਂ ਤਾਂ, ਇਸ ਲਈ ਤੁਹਾਨੂੰ ਅੱਜ ਦੋ ਕਲਰ ਹੀ ਦਿਖਾਵਾਂਗੇ। ਇਹ ਹੈ ਜੀ ਗ੍ਰੀਨ ਸੂਟ, ਪੰਜ ਮੀਟਰ ਰਹੇਗਾ ਇਹ ਵੀ ਆਲ ਓਵਰ। ਇਹ ਰਹੇਗਾ ਜੀ ਇਸ ਦਾ ਦੁਪੱਟਾ, ਪੂਰੀ ਪ੍ਰੋਪਰ ਲੈਂਥ ਵਿਡਥ ਦਾ ਹੈ, ਪੂਰਾ ਫੁੱਲ ਪਿਓਰ ਦਾ। ਦੇਖੋ ਸੂਟ ਦੀ ਲੁੱਕ ਕਿੰਨੀ ਪਿਆਰੀ ਲੱਗ ਰਹੀ ਹੈ। ਇਸ ਤਰ੍ਹਾਂ ਰਹੇਗਾ ਜੀ ਪੂਰਾ ਪ੍ਰੋਪਰ ਸੂਟ। ਦੇਖੋ ਕਿੰਨਾ ਪਿਆਰਾ ਲੱਗਦਾ। ਇਸ ਦੇ ਨਾਲ ਹੀ ਜੀ ਦਿਖਾਉਂਦੇ ਆ ਤੁਹਾਨੂੰ ਅਸੀਂ ਜੈਪੁਰੀ ਪ੍ਰਿੰਟ ਦੇ ਵਿੱਚ ਸੂਟ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਜੈਪੁਰੀ ਪ੍ਰਿੰਟ ਦੇ ਵਿੱਚ। ਇਹਨਾਂ ਨੂੰ ਬਿਜਲੀ ਸੂਟ ਵੀ ਕਹਿੰਦੇ ਆ ਜੀ। ਆਹ ਦੇਖੋ, ਦਿਖਾਉਣੇ ਤੁਹਾਨੂੰ ਖੋਲ ਕੇ।
ਇੱਧਰ ਦੇਖੋ ਜੀ, ਇਸ ਤਰ੍ਹਾਂ ਦੀ ਰਹੇਗੀ ਜੀ ਸ਼ਰਟ। ਇਹਦੇ ਜੀ ਫੈਬਰਿਕ ਦੀ ਔਰ ਕਲਰ ਦੀ ਪੂਰੀ ਫੁੱਲ ਗਾਰੰਟੀ ਹੈ। ਇੱਦਾਂ ਨਹੀਂ ਹੋਏਗਾ ਕਿ ਧੋਣ ਤੋਂ ਬਾਅਦ ਇਹ ਭੱਦਾ ਜਿਹਾ ਹੋ ਜਾਏਗਾ ਜਾਂ ਇਹਦੇ ਕਲਰ ਜਿਹੜੇ ਆ ਸਾਰੇ ਉਤਰ ਜਾਣਗੇ, ਇਸ ਤਰ੍ਹਾਂ ਦਾ ਬਿਲਕੁਲ ਨਹੀਂ ਹੋਏਗਾ। ਕਲਰ ਦੀ ਔਰ ਫੈਬਰਿਕ ਦੀ ਫੁੱਲ ਗਾਰੰਟੀ ਹੋਏਗੀ। ਇਹ ਦੇਖੋ ਕਿੰਨਾ ਪਿਆਰਾ ਕੰਟਰਾਸਟ ਹੈ। ਇਸ ਤਰ੍ਹਾਂ ਦੀ ਰਹੇਗੀ ਜੀ ਬਾਟਮ। ਬਾਟਮ ਵੀ ਜੀ ਪੂਰੀ ਹੋਏਗੀ, ਢਾਈ ਮੀਟਰ ਹੋਏਗੀ। ਇਸ ਤਰ੍ਹਾਂ ਦਾ ਰਹੇਗਾ ਸੂਟ। ਇਹ ਹੈ ਜੀ ਨਾਲ ਦੁਪੱਟਾ ਦਿਖਾਉਂਦੇ ਤੁਹਾਨੂੰ। ਇਹ ਦੇਖੋ ਕਿੰਨਾ ਪਿਆਰਾ ਜਿਹੜਾ ਇਹਦਾ ਉਹ ਹੈ, ਫੈਬਰਿਕ ਵੀ ਇਹਦਾ ਬਹੁਤ ਪਿਆਰਾ ਹੈ ਔਰ ਜਿਹੜੀ ਉੱਪਰ ਪ੍ਰਿੰਟਿੰਗ ਹੋਈ ਹੈ ਉਹ ਵੀ ਦੇਖੋ ਕਿੰਨੀ ਪਿਆਰੀ ਹੈ। ਇਸ ਤਰ੍ਹਾਂ ਦਾ ਰਹੇਗਾ। ਸਾਈਡਾਂ ਦੇ ਉੱਪਰ ਜੋ ਹੈ ਸ਼ਰਟ ਦੇ ਨਾਲ ਮੈਚਿੰਗ ਔਰ ਜੋ ਵਿਚਕਾਰ ਹੈ ਉਹ ਬਾਟਮ ਦੇ ਨਾਲ ਮੈਚਿੰਗ, ਇਸ ਤਰ੍ਹਾਂ ਇਸ ਤਰ੍ਹਾਂ ਦਾ ਰਹੇਗਾ ਪੂਰਾ ਪ੍ਰੋਪਰ ਸੂਟ। ਇਹਦੀ ਕਲਰ ਦੀ ਵੀ ਜੀ ਪੂਰੀ ਫੁੱਲ ਗਾਰੰਟੀ ਆ। ਧੋਣ ਤੋਂ ਬਾਅਦ ਇਹ ਨਹੀਂ ਹੈਗਾ ਕਿ ਇਹ ਜੀ ਸਾਰੇ ਕਲਰ ਉਤਰ ਜਾਣਗੇ ਜਾਂ ਭੱਦਾ ਜਿਹਾ ਲੱਗੇਗਾ ਜਾਂ ਸ਼ਰਿੰਕ ਹੋਏਗਾ, ਬਿਲਕੁਲ ਵੀ ਇੱਦਾਂ ਦਾ ਨਹੀਂ ਹੋਏਗਾ। ਇਹ ਦਿਖਾਉਂਦੇ ਆ ਜੀ ਤੁਹਾਨੂੰ ਅਗਲਾ ਕਲਰ। ਇਹ ਵੀ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਜੈਪੁਰੀ ਪ੍ਰਿੰਟ ਦੇ ਵਿੱਚ। ਦੇਖੋ ਕੱਲਾ ਕੱਲਾ ਜਿਹੜਾ ਕਲਰ ਹੈ ਉੱਭਰ ਕੇ ਸਾਹਮਣੇ ਆ ਰਿਹਾ। ਦੇਖੋ ਦੇਖੋ ਕਿੰਨਾ ਪਿਆਰਾ ਸੂਟ ਲੱਗ ਰਿਹਾ। ਇਹਦਾ ਬੈਕ ਵੀ ਇਦਾਂ ਦਾ ਸੇਮ ਰਹੇਗਾ, ਜੋ ਫਰੰਟ ਹੈ ਉਸੇ ਤਰ੍ਹਾਂ ਹੀ ਬੈਕ ਰਹੇਗੀ। ਇਹ ਰਹੇਗੀ ਜੀ ਨਾਲ ਇਹਦੇ ਨੇਵੀ ਬਲੂ ਸਲਵਾਰ। ਦੇਖੋ ਉਸ ਦੇ ਉੱਪਰ ਵੀ ਡਿਜ਼ਾਈਨ ਹੈ, ਪੂਰੀ ਪ੍ਰੋਪਰ ਢਾਈ ਮੀਟਰ ਰਹੇਗੀ। ਇਸੇ ਤਰ੍ਹਾਂ ਰਹੇਗਾ ਜੀ ਨਾਲ ਦੁਪੱਟਾ, ਦਿਖਾਉਂਦੇ ਤੁਹਾਨੂੰ। ਇਹ ਦੇਖੋ ਸਾਈਡਾਂ ਤੇ ਇਸ ਤਰ੍ਹਾਂ ਸ਼ਰਟ ਵਾਲਾ ਡਿਜ਼ਾਈਨ ਹੋਏਗਾ ਔਰ ਵਿਚਕਾਰ ਹੋਏਗਾ ਜੋ ਸਲਵਾਰ ਦਾ ਹੈ ਉਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਬਹੁਤ ਹੀ ਪਿਆਰਾ। ਇਹ ਤੁਹਾਨੂੰ ਵੀਡੀਓ ਦੇ ਵਿੱਚ ਇੱਦਾਂ ਲੱਗ ਰਿਹਾ ਲੱਗ ਰਿਹਾ ਹੋਏਗਾ ਕਿ ਜਿੱਦਾਂ ਇਹ ਥੋੜ੍ਹਾ ਪਤਲਾ ਹੁੰਦਾ, ਬਟ ਇਹਨੂੰ ਜਦੋਂ ਤੁਸੀਂ ਵਾਸ਼ ਕਰੋਗੇ ਤਾਂ ਇਹ ਪੂਰੀ ਤਰ੍ਹਾਂ ਗਫ ਹੋ ਜਾਏਗਾ ਔਰ ਕਲਰ ਦੀ ਔਰ ਫੈਬਰਿਕ ਦੀ ਪੂਰੀ ਫੁੱਲ ਗਾਰੰਟੀ ਹੋਏਗੀ। ਇਹਨਾਂ ਦਾ ਰੇਟ ਚਾਰ ਸੌ ਚਾਲੀ ਰੁਪਏ ਰਹੇਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।